ਸਾਹਮਣੇ ਆਏ ਨੇ। India News Punjab ਦੇ ਨਾਲ ਲੋਕਾਂ ਨੇ ਵਿਸ਼ੇਸ਼ ਗੱਲਬਾਤ ਵੀ ਕੀਤੀ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਵਰੁਣ ਕੁਮਾਰ। ਤੁਹਾਨੂੰ ਦੱਸ ਦਈਏ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਡਰੋਨ ਐਕਟੀਵਿਟੀ ਜਿਹੜੀ ਹੈ ਪੂਰੇ ਭਾਰਤ ਵਿੱਚ ਦੇਖਣ ਨੂੰ ਮਿਲ ਰਹੀ ਸੀ ਤੇ ਪਠਾਨਕੋਟ ਦੇ ਵਿੱਚ ਵੀ ਜਿਹੜੀ ਹੈ ਇਸ ਡਰੋਨ ਐਕਟੀਵਿਟੀ ਦੇਖਣ ਨੂੰ ਮਿਲ ਰਹੀ ਸੀ। ਅੱਜ ਸਵੇਰੇ ਵੀ ਜਿੱਦਾਂ ਪਠਾਨਕੋਟ ਦੇ ਵਿੱਚ ਲਗਾਤਾਰ ਪਾਕਿਸਤਾਨ ਦੇ ਵੱਲੋਂ ਡਰੋਨ ਭੇਜ ਕੇ ਇੱਥੇ ਜਿਹੜਾ ਹੈ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ ਸੀ। ਉਸ ਤੋਂ ਬਾਅਦ ਅੱਜ ਸ਼ਾਮ ਨੂੰ ਜਿਹੜਾ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਸੀਜ਼ਫਾਇਰ ਟਵੀਟ ਕਰਕੇ ਸੀਜ਼ਫਾਇਰ ਦਾ ਅ, ਅ, ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਪਠਾਨਕੋਟ ਸ਼ਹਿਰ ਦੇ ਲੋਕ ਸਾਡੇ ਨਾਲ ਮੌਜੂਦ ਉਹਨਾਂ ਜਾਣਾਂਗੇ ਕਿ ਕਿਸ ਤਰੀਕੇ ਦੀ ਸਿਚੁਏਸ਼ਨ ਜਿਹੜੀ ਹੈ ਹੁਣ ਦੇਖਣ ਨੂੰ ਮਿਲੀ ਹੈ। ਸਰ, ਸ਼ਾਮ ਨੂੰ ਡੋਨਲਡ ਟਰੰਪ ਦਾ ਬਿਆਨ ਆਉਂਦਾ ਹੈ ਕਿ ਦੋਵੇਂ ਦੇਸ਼ਾਂ ਵਿੱਚ ਸੀਜ਼ਫਾਇਰ ਹੁੰਦਾ ਹੈ, ਕਿਸ ਤਰੀਕੇ ਦਾ ਹੁਣ ਮਾਹੌਲ ਜਿਹੜਾ ਪਠਾਨਕੋਟ ਦੇ ਵਿੱਚ ਹੈਗਾ?
ਸਰ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਦਵਾਂਗਾ। ਜਿਹੜੇ ਸਾਡੇ ਭਰਾ ਜਾਂ ਪਰਿਵਾਰ ਦੇ ਮੈਂਬਰ ਸ਼ਹੀਦ ਹੋਏ ਨੇ, ਅਸੀਂ ਉਹਨਾਂ ਨਾਲ ਹਮੇਸ਼ਾ ਖੜੇ, ਉਹਨਾਂ ਦੇ ਪਰਿਵਾਰਾਂ ਨਾਲ। ਤੇ ਇਹ ਮੈਂ ਕਹਾਂਗਾ ਹਿੰਦੁਸਤਾਨ ਦੀ ਇੱਕ ਸਟ੍ਰੈਟੇਜਿਕ ਵਿਨ ਹੈਗੀ ਹੈ। ਇਹਨਾਂ ਦਾ ਮੋਟਿਵ ਹੈਗਾ ਸੀ ਆਤੰਕਵਾਦ ਨੂੰ ਖਤਮ ਕਰਨਾ, ਆਤੰਕਵਾਦ ਦੇ ਅਗੇਂਸਟ ਲੜਨਾ। ਇਹਨਾਂ ਨੇ ਜਿਹੜੇ ਉਹਦੇ ਮੇਨ ਟੈਰਰਿਸਟ ਹੈਗੇ ਨੇ, ਉਹਨਾਂ ਨੂੰ ਖਤਮ ਕਰਤਾ ਤੇ ਦੁਨੀਆ ਦੇ ਵਿੱਚ ਦਿਖਾ ਵੀ ਦਿੱਤਾ ਕਿ ਕਿਸ ਦਾ ਟੈਰਰਿਸਟ ਜਿਸਲੇ ਮਰੇ ਨੇ, ਉਹਨਾਂ ਨੂੰ ਸ਼ਰਧਾਂਜਲੀ ਉਧਰ ਦਾ ਪ੍ਰੈਜ਼ੀਡੈਂਟ ਦੇ ਰਿਹਾ ਹੈ, ਉਹਨਾਂ ਦੀ ਆਰਮੀ ਦੇ ਰਹੀ ਹੈ। ਉਹਨਾਂ ਨੇ ਉਹ ਜਿਹੜੇ ਬੁੱਕੇ ਜੇ ਹਾਰ ਭੇਜਦੇ, ਉਹ ਭੇਜੇ ਉੱਥੇ। ਕਿਸ ਤਰੀਕੇ ਨਾਲ ਪਾਕਿਸਤਾਨ ਦਾ ਚਿਹਰਾ ਬੇਨਕਾਬ ਹਿੰਦੁਸਤਾਨ ਨੇ ਕੀਤਾ ਹੈ ਤੇ ਇਹਨਾਂ ਨੇ ਇੱਕ ਵਾਰਨਿੰਗ ਵੀ ਦੇ ਦਿੱਤੀ ਹੈ ਕਿ ਹਿੰਦੁਸਤਾਨ ਆਤੰਕਵਾਦ ਦੇ ਖਿਲਾਫ ਹੈ। ਇੱਕ ਵੀ ਐਕਸ਼ਨ ਜੇ ਹੁਣ ਹਿੰਦੁਸਤਾਨ ਦਾ ਆਤ- ਹਿੰਦੁਸਤਾਨ ਦੇ ਵਿੱਚ ਆਤੰਕਵਾਦੀ ਕਰਦਾ ਹੈ ਤੇ ਪਾਕਿਸਤਾਨ ਦਾ ਬਿਨਾਂ ਪੁੱਛੇ, ਬਿਨਾਂ ਦੱਸੇ ਅਟੈਕ ਹੋਏਗਾ। ਤੇ ਬਾਰਾਂ ਤਰੀਕ ਤੱਕ ਦਾ ਟਾਈਮ ਦਿੱਤਾ ਉਹਨਾਂ ਨੂੰ ਸੁਧਰਨ ਦਾ। ਜੇ ਸੁਧਰ ਗਏ ਤਾਂ ਠੀਕ ਹੈ, ਨਹੀਂ ਤਾਂ ਉਹ ਉਹਨਾਂ ਦੀ ਤਿਆਰੀ ਉੱਪਰ ਹੋ ਚੁੱਕੀ ਹੈ ਜਾਣ ਦੀ।
ਠੀਕ, ਹੋਰ ਵੀ ਕੁਝ ਲੋਕ ਨਾਲ ਹੈ। ਸਰ, ਬਾਰਾਂ ਤਰੀਕ ਤੱਕ ਤੱਕ ਦਾ ਜਿਹੜਾ ਹੈ ਸਮੇਂ ਦੇ- ਦਿੱਤਾ ਗਿਆ ਕਿ ਅਗਰ ਬਾਰਾਂ ਤਰੀਕ ਤੱਕ ਕੁਝ ਵੀ ਨਾ ਹੋ- ਹਰਕਤ ਕਰੀ ਪਾਕਿਸਤਾਨ ਕਰਦਾ ਤੇ ਜਿਹੜਾ ਯੁੱਧ ਨਾ ਹੋਏਗਾ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਜਿਹੜਾ ਸ਼ਾਮ ਨੂੰ ਜਿਹੜਾ ਫੈਸਲਾ ਆਇਆ?
देखिए, थोड़ी सी राहत की खबर है और पिछले दो तीन दिनों से जैसे हमने देखा कि शहर ने क्या क्या नहीं देखा, इतने ड्रोन अटैक हुए। हम हम बहुत अपनी भारतीय सेना का शुक्रगुजार करते हैं कि जिनके कारण हम यहाँ सब शहरवासी सुरक्षित है। इतने ड्रोन अटैक होने, मिसाइल अटैक होना और उनको इंटरसेप्ट करके मार देना, सबसे पहले तो भारतीय सेना को बहुत बहुत बधाई जिन्होंने रात दिन हमारी सुरक्षा के लिए एक किया। देश की गवर्नमेंट को बहुत बहुत बधाई, क्योंकि युद्ध किसी भी मसले का हल नहीं है। युद्ध हमेशा ही घातक रहा है, किसी भी देश के लिए रहा, हमारी इकोनॉमी के लिए। और पठानकोट वासी, पंजाब के लोग बहुत लीडर लोग हैं, वो कभी भी भागे नहीं हैं। और ऐसी परिस्थिति में भी जो बॉर्डर पे भी लोगों ने पलायन नहीं किया, उनका डटकर मुकाबला किया है। और डटकर मुकाबला करते हुए एक बात ये दिखा दिया है कि जो पंजाब की कौम है हमेशा ही बहादुरों की कौम है, उन्होंने कभी पीठ नहीं दिखाई। और ऐसे मौके पर भी शहर के लोगों ने जैसे एक बार भी प्रशासन ने कहा, और मैं सबसे बड़ी बात आपको ये बताना चाहता हूँ कि अ, माननीय जिलाधीश ने सिविल डिफेंस को एक बोला कि आप यहाँ कमेटियां बनाए करें। आप यकीन कीजिए, सौ से डेढ़ सौ लोग एक एक वार्ड में सिविल डिफेंस के मेंबर बनने के लिए पंद्रह से बीस साल के बच्चे भी आगे आए हैं जो देश की सुरक्षा के लिए हर वक्त खड़े हैं। भारतीय सरकार का, भारतीय सेना का बहुत बहुत धन्यवाद जिनके कारण आज हम सुरक्षित हैं।
ਕੁਝ ਦਿਨ ਪਹਿਲੇ ਫਿਰ ਨਰਿੰਦਰ ਮੋਦੀ ਦਾ ਵੀ ਬਿਆਨ ਸਾਹਮਣੇ ਆਇਆ, ਅ, ਵਿ- ਅ, ਵਿ- ਵਿਦੇਸ਼ੀ ਮੰਤਰੀ ਦਾ ਵੀ ਬਿਆਨ ਆਇਆ ਕਿ ਸੀਜ਼ਫਾਇਰ ਆਪਾਂ ਜਿਹੜਾ ਪੰਜ ਵਜੇ ਦੀ ਪ੍ਰੈਸ ਕਾਨਫਰੰਸ ਸੀ, ਉਸ ਤੋਂ ਬਾਅਦ ਜਿਹੜਾ ਬਾਰਾਂ ਤਰੀਕ ਤੱਕ ਦੀ ਸਮੀਖਿਆ ਦਾ ਸਮੇਂ ਮ- ਮੰਗਿਆ ਗਿਆ ਹੈ। ਤੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਕਿ ਕੀ ਅੱਗੇ ਦਾ ਕੀ ਰਹੇਗਾ ਪਲਾਨ? ਕਿਆ ਪਾਕਿਸਤਾਨ ਆਪਣੀ ਜਿਹੜਾ ਬਾਰ- ਜਿਹੜੀਆਂ ਹਰਕਤਾਂ ਪਹਿਲੇ ਵੀ ਕਈ ਵਾਰੀ ਇਦਾਂ ਦਾ ਕੀਤਾ, ਕਿਆ ਲੱਗਦਾ ਕਿ ਫਿਰ ਉਹ ਸੁਧਰੇਗਾ?
ਦੇਖੋ ਜੀ, ਪਾਕਿਸਤਾਨ ਦੀ ਜਿਹੜੀ ਆਵਾਮ ਹੈ ਜਾਂ ਪਾਕਿਸਤਾਨ ਦੇ ਜਿਹੜੇ ਰਾਜਨੇਤਾ ਨੇ, ਉਹ ਸੁਧਰਨ ਵਾਲੇ ਨਹੀਂ ਹੈਗੇ ਨੇ। ਪਰ ਸਾਡੀ ਜਿਹੜੀ ਆਰਮੀ ਨੇ ਜਿਹੜਾ ਡਟ ਕੇ ਜਿਹੜਾ ਮੁਕਾਬਲਾ ਕੀਤਾ ਪਾਕਿਸਤਾਨ ਦਾ, ਔਰ ਜਿਹੜਾ ਮੁਕਾਬਲਾ ਕੀਤਾ ਉਹ ਉਗਰਵਾਦੀਆਂ ਉੱਤੇ ਕੀਤਾ, ਉਗਰਵਾਦੀਆਂ ਤੋਂ ਅਟੈਕ ਕੀਤਾ, ਪਰ ਉੱਥੋਂ ਦੇ ਜਿਹੜੇ ਆਰਮੀ ਦੇ ਜਿਹੜੇ ਅਹ, ਜਿਹੜੇ ਲੋਕ ਨੇ, ਉਹਨਾਂ ਨੇ ਸਾਡੇ ਸਿਵਲੀਅਨ ਉੱਤੇ ਜਿਹੜਾ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਆ। ਉੱਥੋਂ ਜਗ ਜ਼ਾਹਿਰ ਹੁੰਦਾ ਕਿ ਪਾਕਿਸਤਾਨ ਬੁਖਲਾ ਗਿਆ ਦਾ, ਪਾਕਿਸਤਾਨ ਦੀ ਗਿੱਦੜ ਭਗਤੀ ਆ ਕਿ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਸਿਰਫ ਚਾਰ ਦਿਨ ਦੇ ਅੰਦਰ ਅੰਦਰ ਹੀ ਉਹਨਾਂ ਨੂੰ ਜ਼ਮੀਨ ਤੇ ਲਿਆਂਦਾ ਹਿੰਦੁਸਤਾਨ ਦੀ ਜਿਹੜੀ ਆਰਮੀ ਹੈ। ਔਰ ਮੈਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਵੀ ਇਹ ਵਧਾਈ ਦੇ ਪਾਤਰ ਨੇ, ਔਰ ਸਾਡੇ ਦੇਸ਼ ਦੇ ਲੋਕ, ਖਾਸ ਕਰਕੇ ਪੰਜਾਬ ਦੇ ਲੋਕ, ਕਿ ਪਠਾਨਕੋਟ ਦੇ ਵਿੱਚ ਦੇਖ ਲਓ, ਚਾਰ ਦਿਨਾਂ ਦੇ ਘੱਟੋ ਘੱਟ ਛੇ ਸੌ ਤੋਂ ਸੱਤ ਸੌ ਜਿਹੜਾ ਡਰੋਨ ਜਿਹੜਾ ਇੱਥੇ ਅਹ, ਡਿਗਾਇਆ ਗਿਆ, ਪਰ ਸਾਡੇ ਪਠਾਨਕੋਟ ਦੇ ਲੋਕ, ਸਾਡੇ ਜਿਹੜੇ ਪਿੰਡਾਂ ਦੇ ਸਰਹੱਦੀ ਇਲਾਕਿਆਂ ਦੇ ਲੋਕ ਨੇ, ਉਹ ਡਰੇ ਨਹੀਂ ਆ, ਉਹ ਡਟ ਕੇ ਮੁਕਾਬਲਾ ਕਰਦੇ ਨੇ। ਔਰ ਜਿਸ ਤਰ੍ਹਾਂ ਅਸੀਂ ਕੱਲ ਬਾਰਡਰਾਂ ਤੇ ਗਏ ਆ ਔਰ ਲੋਕਾਂ ਨਾਲ ਗੱਲਬਾਤ ਕੀਤੀ ਆ, ਔਰ ਲੋਕਾਂ ਨੇ ਕਿਹਾ ਕਿ ਅਸੀਂ ਇਹ ਪਿੰਡ ਛੱਡ ਕੇ ਨਹੀਂ ਜਾਣਾ, ਅਸੀਂ ਇੱਥੋਂ ਨਿਕਲ ਕੇ ਜਾਣਾ, ਅਸੀਂ ਆਪਣੀ ਆਰਮੀ ਦਾ ਜਿਹੜਾ ਨਾਲ ਸਹਿਯੋਗ ਕਰਾਂਗੇ ਔਰ ਆਰਮੀ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਲਈ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆਗਾ, ਅਸੀਂ ਉਹਦਾ ਨਾਲ ਹੈ। ਭਾਰਤ ਮਾਤਾ ਕੀ ਜੈ, ਹਿੰਦੁਸਤਾਨ ਜਿੰਦਾਬਾਦ।
ਕੁਝ ਲੋਕ ਹੋਰ ਸਾਡੇ ਨਾਲ ਮੌਜੂਦ ਹੈ। ਅੱਜ ਬਾਰਾਂ ਵਜੇ ਤੱਕ ਦਹਿਸ਼ਤ ਦਾ ਮਾਹੌਲ ਸੀ, ਪੂਰਾ ਪਠਾਨਕੋਟ ਸ਼ਹਿਰ ਬੰਦ ਕਰ ਦਿੱਤਾ ਗਿਆ ਸੀ, ਰੌਣਕ ਬਿਲਕੁਲ ਵੀ ਸ਼ਹਿਰ ਨੂੰ ਦੇਖਣ ਨੂੰ ਨਹੀਂ ਸੀ ਮਿਲਦੀ। ਜਿਸ ਟਾਈਮ ਸ਼ਾਮ ਨੂੰ ਅ, ਡੋਨਲਡ ਟਰੰਪ ਦਾ ਟਵੀਟ ਆਉਂਦਾ ਹੈ ਕਿ ਦੋਵਾਂ ਦੇ ਵਿੱਚ ਜਿਹੜਾ ਹੈ ceasefire ਹੋ ਗਿਆ, ਉਸ ਤੋਂ ਬਾਅਦ ਕੀ ਮਾਹੌਲ ਹੈ ਜਿਹੜਾ ਪਠਾਨਕੋਟ ਦੇ ਵਿੱਚ?
ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਔਰ ਲੋਕਾਂ ਦੀ ਪਹਿਲਾਂ ਵੀ ਸੋਚ ਸੀਗੀ ਕਿ ਇਹ ਯੁੱਧ ਨਹੀਂ ਹੋਣਾ ਚਾਹੀਦਾ, ਪਰ ਜਿਹੜਾ ਯੁੱਧ ਸੀਗਾ ਉਹ ਆਤੰਕਵਾਦ ਦੇ ਖਿਲਾਫ ਸੀਗਾ, ਨਾ ਕਿ ਪਾਕਿਸਤਾਨ ਦੇ ਅਵਾਮ ਦੇ ਖਿਲਾਫ। ਔਰ ਸਾਡੀ ਆਰਮੀ ਨੇ ਆਤੰਕਵਾਦ ਦੇ ਉੱਤੇ ਹਮਲਾ ਕੀਤਾ, ਨਾ ਕਿ ਪਾਕਿਸਤਾਨ ਦੇ ਵਾਂਗ ਸਮਾਜ ਦੇ ਉੱਤੇ, ਲੋਕਾਂ ਦੇ ਉੱਪਰ ਹਮਲਾ ਨਹੀਂ ਕੀਤਾ, ਕਿਉਂਕਿ ਪਾਕਿਸਤਾਨ ਇੰਨਾ ਸਕਸ਼ਮ ਨਹੀਂ ਰਹਿ ਚੁੱਕਿਆ ਕਿ ਜਿਹੜਾ ਆਰਮੀ ਦੇ ਨਾਲ, ਸਾਡੀ ਵਾਯੂ ਸੈਨਾ, ਜਲ ਸੈਨਾ, ਥਲ ਸੈਨਾ ਨਾਲ ਲੜ ਸਕੇ। ਇਸ ਕਰਕੇ ਬੁਖਲਾਹਟ ਹੈ ਪਾਕਿਸਤਾਨ ਦੀ।
ਐਸੀ ਸ਼ਹਿਰ ਦੇ ਕੁਝ ਲੋਕ ਜਿਸ ਤੇ ਹੀ ਡੋਨਲਡ ਟਰੰਪ ਦੇ ਵੱਲੋਂ ਜਿਹੜਾ ceasefire ਦਾ ਜਿਹੜਾ ਆ ਐਲਾਨ ਕੀਤਾ ਜਾਂਦਾ ਹੈ ਦੋਵੇਂ ਦੇਸ਼ਾਂ ਦੇ ਵਿੱਚ, ਉਸ ਤੋਂ ਬਾਅਦ ਪਠਾਨਕੋਟ ਸ਼ਹਿਰ ਦੇ ਵਿੱਚ ਚਹਿਲ ਪਹਿਲ ਦੇਖਣ ਨੂੰ ਮਿਲਦੀ ਹੈ ਤੇ ਸ਼ਹਿਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਕੀ ਕਹਿਣਾ ਉਹਨਾਂ ਨੇ ਕਿਹਾ ਕਿ ਬਾਰਾਂ ਤਰੀਕ ਤੱਕ ਦਾ ਸਮਾਂ ਜਿਹੜਾ ਦਿੱਤਾ ਗਿਆ, ਸਮੀਖਿਆ ਵੀ ਹੋਏਗੀ ਬਾਰਾਂ ਤਰੀਕ ਨੂੰ, ਉਸ ਤੋਂ ਬਾਅਦ ਦੇਖਾਂਗੇ ਕਿ ਪਾਕਿਸਤਾਨ ਆਪਣੀ ਬਾ- ਅਹ ਹਰਕਤਾਂ ਤੋਂ ਆਪਣੀ ਹਰਕਤਾਂ ਤੋਂ ਬਾਜ਼ ਆਂਦਾ ਹੈ ਕਿ ਨਹੀਂ ਆਂਦਾ। ਇੰਡੀਆ ਨਿਊਜ਼ ਦੇ ਲਈ ਵਰੁਣ ਕੁਮਾਰ, ਪਠਾਨਕੋਟ।